ਸਮਾਂ 6:15 ਵਜੇ ਦਾ ਤੇ ਜਿਹੜਾ ਆਹ ਮੌਸਮ ਤੇ ਸਨਸੈੱਟ ਦਾ ਵਿਊ ਹੁੰਦਾ ਭਾਈ, ਰੂਹ ਖੁਸ਼ ਕਰਦਾ ਹੈ। ਮੌਸਮ ਵੀ ਇਸ ਵੇਲੇ ਥੋੜ੍ਹਾ ਜਿਹਾ ਪਰਿਵਰਤਨਸ਼ੀਲ ਹੋ ਜਾਂਦਾ, ਬਦਲ ਜਾਂਦਾ, ਠੰਡਾ ਹੋ ਜਾਂਦਾ ਤੇ ਬਾਕੀ ਜਿਹੜਾ ਇਹ ਸੂਰਜ ਮੱਧਮ ਜਿਹਾ ਹੋ ਜਾਂਦਾ, ਸੰਤਰੀ ਜਿਹੇ ਰੰਗ ਦਾ, ਤੇ ਵਧੀਆ ਸੋਹਣਾ ਲੱਗਦਾ ਇਸ ਵੇਲੇ ਰੰਗ ਮਾਹੌਲ ਜਿਹਾ। ਬਾਕੀ ਭਾਈ ਚਾਹ ਵਾਲੇ ਅੱਚ ਵੀ ਜੀ ਕਰੀ ਜਾਂਦੇ ਸੀਗੇ, ਮੰਗੂ ਚਾਹ ਲੈ ਕੇ ਜਾ ਵੜਿਆ। ਮੈਂ ਭਾਈ ਆ ਭਾਂਡੇ ਜਿਹੇ ਚੱਕ ਕੇ ਤੇ ਲਈ ਜਾਣਾ, ਪਿਆਉਂਦੇ ਆ ਇਹਨਾਂ ਨੂੰ ਬੰਦਿਆਂ ਨੂੰ ਚਾਹ, ਝੋਨੇ ਵਾਲਿਆਂ ਨੂੰ, ਨਾਲੇ ਭਾਈ ਜਿਹੜੇ ਰੇਹ ਰਪਾਏ ਸਿੱਟੀ ਜਾਂਦੇ ਆ ਉਹਨਾਂ ਨੂੰ, ਤੇ ਨਾਲੇ ਭਾਈ ਬਾਪੂ ਹੋਰਾਂ ਨੂੰ। ਚਾਹ, ਚਾਹ, ਚਾਹ ਕਰੀ ਜਾਂਦੇ ਆ, ਚਾਹ ਦਾ ਹੀ ਚਾਅ ਚੜ੍ਹਿਆ ਪਿਆ ਇਹਨਾਂ ਨੂੰ। ਚਾਹ ਪੀ ਲਓ ਬਾਈ ਓਏ।
ਚਾਹ ਪੀ ਲਓ ਬਾਈ ਓਏ।
ਤਾਇਆ ਸ਼੍ਰੀ ਗੋਟੀ ਫੜਾਓ ਜੀ। ਗੋਟੀ ਦੇ ਜੀ, ਗੋਟੀ।
ਅੱਜ ਗੋਟੀ ਕਰਨੀ।
ਗੋਟੀ ਦੇ ਦੇ। ਕਿਸਾਨ ਯੂਨੀਅਨ ਜਿੰਦਾਬਾਦ। ਜਿੰਦਾਬਾਦ ਤਾਂ ਕਹਿ ਹੁਣ, ਪੱਗ ਤਾਂ ਉਹਨਾਂ ਲਈ ਬੰਨ੍ਹ ਲਈ। ਹੈਂ? ਕਿਸਾਨ ਏਕਤਾ ਜਿੰਦਾਬਾਦ। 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 ਮੀਂਹ ਪੈਣ ਕਰਕੇ ਨਹਿਰ ਦੇ ਵਿੱਚ ਭਾਈ ਸਰਹੰਦ ਵਾਲਾ ਪਾਣੀ ਆ ਗਿਆ ਸੀ, ਜਿਹੜਾ ਆਪਾਂ ਤੁਹਾਨੂੰ ਦਿਖਾਇਆ ਸੀ। ਹੁਣ ਨਹਿਰ ਭਰ ਗਈ ਤੇ ਕਿਸੇ ਨੇ ਪਾਣੀ ਨਹੀਂ ਵੱਢਿਆ। ਆਪਣੀ ਵਾਰੀ ਦਾ ਭਾਈ ਟਾਈਮ ਚੱਲੀ ਜਾਂਦਾ ਤੇ ਊਂ ਤਾਂ ਮੀਂਹ ਵਾਲਾ ਪਾਣੀ ਖੜ੍ਹਾ ਸੀ ਕਿਆਰਿਆਂ 'ਚ, ਸੋਚਿਆ ਕਿਉਂ ਨਾ ਭਾਈ ਰਹਿੰਦੇ ਖੁੰਹਦੇ ਜਿਹੜੇ ਹੈਗੇ ਆ ਕਿਆਰੇ ਉਹਨਾਂ 'ਚ ਛੱਡ ਦਈਏ। ਵੈਸੇ ਆਪਣੇ ਭਾਈ ਲੀਲਾ ਪਾਣੀ ਭਾਖੜਾ ਵਾਲਾ ਆਉਂਦਾ ਹੁੰਦਾ। ਬਾਕੀ ਚੱਲਦੇ ਆ ਨਹਿਰ ਕੋਲੇ, ਮੋਘੇ ਕੋਲੇ, ਦਿਖਾਉਂਦੇ ਆ ਤੁਹਾਨੂੰ ਨਹਿਰ ਦਾ ਪਾਣੀ। ਨਹਿਰ ਡਿੱਗੀਆਂ ਭਾਈ, ਪਹਿਲਾਂ ਹੁੰਦੇ ਸੀ ਖਾਲ, ਹੁਣ ਬਣ ਗਈਆਂ, ਕੀ ਬਣ ਗਿਆ? ਲਓ ਜੀ, पहले ये खोलेंगे, जो ये आज कद्दू किया है, झोना लगाया है, इसके साथ वाले में छोड़ेंगे। ਮੈਨੂੰ ਤਾਂ ਲੱਗਦਾ ਪਾਣੀ ਵੈਸੇ ਹੀ ਆ ਗਿਆ ਯਾਰ। ਇਹ ਭਾਈ ਨੇ ਆਪਣੇ ਵਾਲਾ ਵੀ ਖਿੱਚ ਲਿਆ ਜਾਂਦਾ। ਜਾਂਦਾ ਵੇਖ ਨਾ ਪਾਣੀ ਯਾਰ। ਬਹੁਤ ਆ।
ਹੋਰ ਖੋਲ ਦੇ।
ਜਮੇ ਨਾ ਨਿਕਲ ਜਾਣਾ। ਆ ਗੱਟਾ ਖੋਲਦਾ ਪਹਿਲਾਂ।
ਗੱਟਾ ਖੋਲ।
ਕਿ ਉਹ ਨੱਕਾ ਵੀ ਖੋਲ ਕੇ ਆਵਾਂ? ਉਹ ਤਾਂ ਆਪੇ ਖੋਲ ਦੇਣਗੇ ਯਾਰ।
ਚੱਲ ਆਹ ਖੋਲ, ਗੱਟਾ ਖੋਲ।
ਗੰਢ ਫੁੱਲ ਵਾਲੀ ਸਹੀ ਨਹੀਂ ਹੈ।
ਹੂੰ।
ਗੰਢ ਯਾਰ ਫੁੱਲ ਵਾਲੀ ਸਹੀ ਨਹੀਂ ਇੱਥੇ।
ਅਗਲੇ ਗੇੜੇ ਸਮਾਰ ਕੇ ਦੇ ਦੀ।
चलें?
ਚੱਲ।
जहाँ से ਲੰਘਾ ਲੋਗੇ ਮੋਟਰਸਾਈਕਲ?
ਲੋ।
ਆਓ ਜੀ, ਪਕੜਾ ਦਿਓ ਜੀ। ਹੁਣ ਤੂੰ ਲੰਘਾ ਦੇ, ਮੈਂ ਤੇਰੀ ਵੀਡੀਓ ਬਣਾਉਣਾ। ਠੀਕ ਆ। ਆ ਭਾਈ 1 ਕਿੱਲਾ ਲਾਇਆ ਅੱਜ ਇਹਨਾਂ ਨੇ ਤੇ ਇਹਦੇ ਨਾਲ 5 ਕਿੱਲੇ ਉਹ ਭਰਨੇ ਆ ਤੇ ਕਿੱਲਾ ਇੱਧਰਲਾ ਭਰਨਾ ਆਪਾਂ। ਤੇ ਟਪਾ ਲਿਆ ਮੈਂ ਕਿ ਪਿੱਛੇ ਕਰਾਂ ਟਰੈਕਟਰ ਥੋੜ੍ਹਾ ਜਿਹਾ?
ਪਾਲੀ ਦੇ ਬਾਅਦ ਚਾਚੇ ਪਾਲੀ ਦੇ ਛੱਡ ਦਾਂਗੇ।
ਪਾਲੀ ਦਾ ਛੱਡ ਦਾਂਗੇ, ਟਰੈਕਟਰ ਪਿੱਛੇ ਕਰਾਂ ਕਿ ਟਪਾ ਲੇਗਾ?
ਬਚ ਗਿਆ। ਬਣੀ ਐ।
ਆ ਜਾ, ਆ ਜਾ, ਆ ਜਾ, ਲੰਘਾ ਲਿਆ, ਲੰਘਾ ਲਿਆ, ਲੰਘਾ ਲਿਆ। ਖਾਲ ਚ ਤਾਰ ਲਾ, ਖਾਲ ਚ। Very good. ਚਲੋ, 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 ਚਲੋ। ਹਾਂ। ਉਹ ਥੋੜਾ ਟਪਾ ਲਾ ਅਗਾਂਹ ਤੋਂ ਥੋੜ੍ਹਾ ਜਿਹਾ। ਟੇਢਾ ਕਰਕੇ ਟਪਾ। ਆਏਂ। ਲੰਘਾ ਲਾ ਹੁਣ। ਉਹ ਗਾਂਹ ਉੱਚਾ ਹੈ। ਚੱਲ, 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 ਲੈ ਗਿਆ ਚੋਬਰਾ। ਨਹੀਂ ਰੀਸਾਂ ਤੇਰੀਆਂ ਬਰਿਆੜ। ਚੱਲ ਭਾਈ। ਸਮਾਂ 7 ਵੱਜ ਕੇ ਤੇ 19 ਮਿੰਟਾਂ ਦਾ। ਤੇ ਭਾਈ ਜੱਦੋ ਜਹਿਦ ਕਰਦਾ ਮੁੰਡਾ ਇਹਨਾਂ ਮੋਘੇ ਵਾਲੇ ਢੱਕਣਾਂ ਨਾਲ। ਮਸਾਂ ਭਾਲ ਕੇ ਗੋਟੀ ਜਿਹੀ ਭਾਈ ਮੈਂ ਲਾ ਕੇ ਆਇਆ। ਹਜੇ ਦੁਬਾਰੇ ਫੇਰ ਵਿੱਚ ਵੜਨਾ ਪਊਗਾ, ਆਹ ਬੰਦ ਕਰਨਾ। ਇਹਦੇ ਵਿੱਚ ਫੂਸ ਫੱਲਾ ਕਾਫੀ ਅੜਿਆ ਖੜ੍ਹਾ। ਤੇ ਅੱਜ ਸੀ ਭਾਈ 30 ਜੂਨ ਤੇ ਮੇਰਾ ਸੀ ਅੱਜ ਜਨਮ ਦਿਨ। ਤੇ ਭਾਈ ਜੱਟਾਂ ਦੇ ਇਹੋ ਜਿਹੇ ਜਨਮ ਦਿਨ ਹੁੰਦੇ ਆ। ਪਹਿਲਾਂ ਸੋਚਿਆ ਵੀ ਚੱਲ ਲਿਆਵਾਂਗੇ ਸਮਾਨ ਸੱਲਾ, ਇੱਥੇ ਕੇਕ ਕੂਕ ਕੱਟ ਲਾਂਗੇ ਖੇਤ, ਸਾਰੀ ਲੇਬਰ ਲੂਬਰ ਨਾਲ, ਸਾਰਿਆਂ ਨਾਲ। ਪਰ ਭਾਈ ਨਹੀਂ ਨਿਕਲਿਆ ਗਿਆ ਖੇਤੋਂ, 1 ਮਿੰਟ ਦਾ ਵੀ ਟਾਈਮ ਨਹੀਂ ਮਿਲਿਆ। ਤੇ ਫਿਰ ਘਰ ਦੇ ਵੀ ਘਰੇ ਫੋਨ ਕਰੀ ਜਾਂਦੇ ਸੀ ਵੀ ਕਦੋਂ ਆਉਂਗੇ, ਕਦੋਂ ਆਉਂਗੇ। ਹੁਣ ਕੀ ਦੱਸੀਏ ਵੀ ਇਹੋ ਜਿਹੀਆਂ ਆਹ ਬਿਪਤਾਵਾਂ ਦੇ ਵਿੱਚ ਅਸੀਂ ਫਸੇ ਹੋਏ ਆਂ।
ਲਾ ਓਏ।
ਹੈਂ? ਉਹ ਕੱਸਣਾ ਪਊਗਾ ਹੁਣ, ਉਹ ਕੱਢ ਕੇ ਆਵਾਂ? ਕੱਢ ਆਉਂਦੇ ਆ। ਤਾਂ ਇਹੋ ਜਿਹੇ ਭਾਈ ਸਾਡੇ ਹੈਪੀ ਬਰਥਡੇ ਹੁੰਦੇ ਆ। ਮੰਗੂ, happy birthday to you, happy birthday to me ਕਰਦੇ, ਹੈਪੀ ਬਰਥਡੇ ਕਰਦੇ ਮੈਨੂੰ।
Happy birthday to you.
Happy birthday
to you.
ਆ ਹੁਣ ਕੀ ਕਿ ਭਾਈ, ਆਹ ਸਾਡਾ ਹੁਣ ਕੇਕ ਹੈ, ਆਹ ਭਾਈ ਸਾਡਾ ਕਾਚੂ ਹੈ। ਆਈਂ ਹਿਸਾਬ ਲਾ ਲਓ ਵੀ ਕੇਕ ਹੀ ਕੱਟੀ ਜਾਂਦੇ ਆ।
ਲੈ, ਕਰਕੇ ਆਪਣਾ ਫਿਰ।
ਕਰਕੇ ਆਉਣਾ ਪਊ, ਆਈਂ ਕੱਸ ਯਾਰ, ਕਿੰਨਾ ਕੁ ਜਾਊਗਾ?
ਲੀਕ ਹੋ ਜਾਊਗਾ।
ਹੈਂ? ਕਿੰਨਾ ਕੁ ਹੈ, ਕਿੰਨਾ ਕੁ? ਦੇਖ ਮਾੜਾ ਜਿਹਾ, ਜੇ ਆਉਂਦੀ ਹੈ ਸੈਟਿੰਗ ਠੀਕ ਆ, ਨਹੀਂ ਵੜ ਜਾਣਾ ਵਿੱਚ ਫਿਰ। ਉਹ ਮੈਨੂੰ ਆਏਂ ਆ, ਵਿੱਚ ਨਾ ਸੂਲਾਂ ਇਹਦੇ।
ਫਿਰ ਲੀਕ ਕਰੀ ਜਾਊ, ਕਰੀ ਜਾਊ।
ਆਪਣੇ ਤਾਂ ਪਾਣੀ ਵਾਧੂ ਆ, ਆਪਣਾ ਰੱਟ ਹੀ ਜਾਊਗਾ, ਮਾੜਾ ਮੋਟਾ ਲੀਕ ਹੋ ਜਾਊਗਾ ਤਾਂ ਵੀ ਕੀ ਆ। ਬਾਕੀ ਇੱਧਰ ਘੱਟ ਜਾਂਦਾ ਹੈਗਾ, ਆਪਣਾ ਹੀ ਪਾਣੀ ਮੋਗਾ ਵੱਧ ਖਿੱਚਦਾ ਹੈਗਾ।
ਤੇ ਬਾਕੀ ਭਾਈ ਇੱਧਰ ਤੁਹਾਨੂੰ ਕੇਲਿਆਂ ਦੇ ਬੂਝੇ ਨਜ਼ਰ ਆਉਂਦੇ ਆ, ਹੈਂ। ਆਹ ਮੈਨੂੰ ਲੱਗਦਾ ਭਾਈ ਮਿਰਚਾਂ ਦਾ ਬੂਝਾ ਲੱਗਦਾ ਦੇਖਣ 'ਚ। ਤੇ ਇੱਧਰ ਭਾਈ ਆਹ ਆ ਗਏ ਦੋ ਮੋਘੇ, ਆਹ ਸਾਡੇ ਵਾਲਾ ਆ ਗਿਆ, ਇੱਧਰ ਨੂੰ ਜਾਂਦਾ, ਇਹ ਭਾਈ ਇੱਧਰ ਗਾਹਾਂ ਖੇੜੇ ਕੰਨੀ ਨੂੰ ਟੱਪ ਜਾਂਦਾ ਹੈਗਾ। ਚੱਲੀ ਜਾਂਦੇ ਆ ਪੂਰੇ ਜੋਰਾਂ ਸ਼ੋਰਾਂ ਤੇ, ਵਿੱਚ ਫੂਸ ਪੱਲਾ, ਲੱਕੜਾਂ ਲੁੱਕੜਾਂ ਫਸੀਆਂ ਹੋਈਆਂ ਨੇ। ਇੱਧਰ ਆਪਣੇ ਵਾਲਾ ਵੀ ਚੈੱਕ ਕਰ ਲਈਏ, ਲੱਕੜਾਂ ਲੁੱਕੜਾਂ ਮੈਨੂੰ ਲੱਗਦਾ ਇਹ 'ਚ ਵੀ ਫਸੀਆਂ, ਪਰ ਨਹੀਂ, ਇਹਦਾ ਪ੍ਰੈਸ਼ਰ ਠੀਕ ਆ ਹਜੇ। ਤੇ ਇਹ ਭਾਈ ਉਹ ਸਰਹੰਦ ਵਾਲਾ ਪਾਣੀ ਆ ਜਿਹੜਾ ਮੀਂਹ ਮੂੰਹ ਦਾ ਕਰਕੇ ਹੁਣ ਆਇਆਗਾ। ਤੇ ਨਹੀਂ ਇੱਧਰ ਆਪਣੇ ਕੀ ਕਹਿੰਦੇ ਆ, ਭਾਖੜਾ ਦਾ ਲੀਲਾ ਪਾਣੀ ਹੁੰਦਾ ਜਮਾਂ ਵੀ ਸਾਫ਼ ਹੁੰਦਾ। ਤੇ ਇਹ ਭਾਖੜਾ ਵਾਲਾ ਪਾਣੀ ਛੱਡਿਆ, ਜਿਵੇਂ ਦੀ ਮੀਂਹ ਮੂੰਹ ਹੁਣ ਪਏ ਸੀਗੇ, ਉਹਦਾ ਕਰਕੇ ਇਹੋ ਜਿਹਾ ਗੰਧਲਾ ਪਾਣੀ ਆ ਤੇ ਵਿੱਚ ਜਿਹੜਾ ਗੰਦ ਪਿੱਲ ਦੀਂਹਦਾ ਤੁਹਾਨੂੰ, ਤਾਂ ਕਰਕੇ ਵੀ ਜਿਵੇਂ ਦੀ ਦਰਖਤ ਦਰੁਖਤ ਉੱਤੇ ਨਹਿਰ ਦੇ ਹੁੰਦੇ ਆ, ਉਹ ਟੁੱਟ ਟੱਟ ਕੇ ਵਿੱਚ ਡਿੱਗ ਪੈਂਦੇ ਹੈਗੇ। ਇੱਧਰ ਗਾਂਹ ਇਹ ਵੀ ਹੌਦੀ ਜਿਹੀ ਭਰੀ ਪਈ ਆ, ਪਤਾ ਨਹੀਂ ਕਿੱਧਰ ਨੂੰ ਜਾਈ ਜਾਂਦਾ ਪਾਣੀ। ਚਲੋ ਆਪਣਾ ਛੱਡਦੇ ਆ ਕਰਾਂ ਜੀ। ਬੁਰਜੀ ਸੰਖਿਆ 88 ਤੇ ਭਾਈ ਚੱਲ ਚੱਲ ਮੈਂ ਤੁਰਿਆ ਹੀ ਆਉਣਾ ਜਾਂਦਾ। ਤੇ ਭਾਈ ਆਹ ਜਿਹੜਾ ਇੱਥੇ ਮੋੜ ਤੇ ਮੇਨ ਜਿਹੜਾ ਆਪਣੇ ਚੱਪੂ ਸੀਗਾ ਪੁਲੀ ਦੇ ਵਿੱਚੋਂ ਨਿਕਲਦਾ, ਉਹਦਾ ਕੀ ਸਿਸਟਮ ਹੋ ਗਿਆ ਉਹਦਾ ਭਾਈ ਆਪਣੇ ਜਿਹੜਾ ਚੱਪੂ ਹੁੰਦਾ ਹੈਗਾ, ਚੱਪੂ ਵਾਲਾ ਜਿਹੜਾ ਨਟ ਹੁੰਦਾ, ਉਹਦੀ ਚੂੜੀ ਸਲਿੱਪ ਹੋ ਗਈ। ਉਹ ਹੁਣ ਚੱਕਿਆ ਨਹੀਂ ਗਿਆ, ਪਾਣੀ ਦੀ ਹੌਦੀ ਭਰ ਗਈ। ਹੁਣ ਮਗਰੋਂ ਭਾਈ ਦੁਬਾਰੇ ਪਹਿਲਾਂ ਜਾਂ ਮੋਘਾ ਬੰਦ ਕਰਦੇ ਆ ਤੇ ਜਾਂ ਫਿਰ ਉੱਧਰ ਹੀ ਦੂਜਾ ਆਪਣਾ ਗਾਂਹ ਵਾਲੇ ਖੇਤ ਵਾਲਿਆਂ ਨੂੰ ਖੋਲ੍ਹ ਕੇ ਤੇ ਪਾਣੀ ਕਿਰਾਂ ਤਾਰ ਕੇ ਫੇਰ ਭਾਈ ਦੇਣੇ ਆ ਕਹੀ ਕੋਈ ਪਾ ਕੇ ਜਾਂ ਕਿਵੇਂ ਨਾ ਕਿਵੇਂ ਕਰਕੇ। ਪਾਣੀ ਉਤਰ ਗਿਆ ਫਿਰ ਤਾਂ ਚੱਲ ਊਂ ਵੀ ਢੱਕਣ ਚੱਕਿਆ ਜਾਊਗਾ। ਉਹ ਹੁਣ ਹਵਾ ਦਾ ਪ੍ਰੈਸ਼ਰ ਬਣਿਆ ਪਿਆ ਤੇ ਢੱਕਣ ਭਾਈ ਚੱਕਿਆ ਨਹੀਂ ਜਾਂਦਾ। ਪਹਾੜੀ ਕਿੱਕਰ ਦੀ ਸੂਲ ਵੜ ਗਈ ਸੀ ਪੈਰ 'ਚ। ਇੱਥੇ ਸਾਰੀਆਂ ਇਹ ਪਹਾੜੀ ਕਿੱਕਰਾਂ ਹੀ ਆ। ਤੇ ਇਹੋ ਜਿਹਾ ਭਾਈ ਸਾਡਾ ਕੁਛ ਜਨਮ ਦਿਨ ਵਾਲਾ ਦਿਨ ਹੈ। ਇਹ ਹੁੰਦੇ ਆ ਭਾਈ ਜੱਟਾਂ ਦੇ ਜਨਮ ਦਿਨ। Happy birthday to you, happy birthday to me. ਇਹਨਾਂ ਦਾ ਫੱਕ ਵਾਲਾ ਚੱਪੂ ਕਿੱਥੇ ਆ? ਹੈਂ? ਫੱਕ ਵਾਲਾ ਚੱਪੂ ਇਹਨਾਂ ਦਾ ਇੱਥੇ ਹੋਊਗਾ ਮੇਰੇ ਹਿਸਾਬ ਨਾਲ, ਆਹ ਜਿਹੜਾ ਪੱਕਾ ਕੀਤਾ ਪਿਆ ਹੈਗਾ। ਨਾ ਨਾ, ਆ ਇੱਧਰ ਇੱਥੇ ਆ। ਪਹਿਲਾਂ ਇੱਥੋਂ ਬੰਦ ਕਰਨ ਦੇ, ਉਹ ਪਾਣੀ ਉਤਰ ਜੂਗਾ।
ਨਹੀਂ, ਪਹਿਲਾਂ ਉਹ ਹੀ ਖੋਲ੍ਹ ਕੇ ਵੇਖ ਲਾ।
ਸਵਾ ਅੱਠ ਵੱਜ ਕੇ ਤੇ 37 ਕੁ ਮਿੰਟਾਂ ਦਾ ਹੋ ਗਿਆ ਭਾਈ। ਤੇ ਆਹ ਸੱਤੂ ਨੂੰ ਮੈਂ ਇੱਥੇ ਖੜ੍ਹਾ ਲਿਆ ਸੀਗਾ, ਮੈਂ ਕਿਹਾ ਯਾਰ ਮੇਰੇ ਨਾਲ ਮਾੜਾ ਜਿਹਾ ਸੈਟਿੰਗ ਜਿਹੀ ਕਰਾ ਕੇ ਜਾਈਂ।
ਚੱਕਰ ਕੀ ਬਣ ਗਿਆ? ਚੱਕਰ ਐਂ ਬਣ ਗਿਆ ਵੀ ਭਾਈ ਜਿਹੜੇ ਹੈਗੇ ਸੀਗੇ ਚੱਪੂ, ਚੱਪੂਆਂ ਦੇ ਨਟ ਹੋ ਗਏ ਫ੍ਰੀ ਚੂੜੀਆਂ, ਤੇ ਪਾਣੀ ਆਪਣੇ ਤੋਂ ਨਹੀਂ ਗਿਆ ਵੱਢਿਆ। ਤੇ ਹੁਣ ਜਿਹੜੇ ਨੱਕੇ ਇੱਥੇ ਪੰਜ ਪਹਿਲਾਂ ਕਰਕੇ ਗਏ ਸੀਗੇ ਵੀ ਪਾਣੀ ਖੁੱਲ੍ਹਾ ਛੱਡ ਜਾਂਗੇ ਤੇ ਵਿੱਚ ਦੀ ਗੇੜਾ ਮਾਰ ਜਾਂਗੇ, ਉਹ ਹੁਣ ਨੱਕੇ ਬੰਦ ਕਰਕੇ ਮੋਟਰਾਂ ਦੀ ਸੈਟਿੰਗ ਕਰਦੇ ਆ ਵੀ ਦੋ ਕੁ ਨੱਕੇ ਕਰ ਜਾਂਗੇ, ਵੀ ਦੋ ਕੁ ਤੜਕੇ ਬਾਕੀ ਆ ਕੇ ਸੰਭਾਲ ਲਾਂਗੇ। ਤੜਕੇ 3-4 ਵਜੇ ਲਾਈਟ ਆਊਗੀ ਤੇ 6 ਕੁ ਵਜੇ ਆ ਕੇ ਉਦੋਂ ਨੂੰ ਦੋ ਕੁ ਕਿਆਰੇ ਨੇੜੇ ਲੱਗ ਜਾਣਗੇ, ਉਹ ਸੰਭਾਲ ਲਾਂਗੇ ਆ ਕੇ। ਤੇ ਤਾਂ ਕਰਕੇ ਭਾਈ ਐਂ ਜੇ ਕੋਈ ਕਹਾਣੀ ਬਣ ਗਈ ਤੇ ਐਂ ਜੇ ਅਸੀਂ ਮਨਾਉਂਦੇ ਆ ਆਪਦੇ ਜਨਮ ਦਿਨ। ਕਿਹਨੇ ਹੈਪੀ ਬਰਥਡੇ ਤਾਂ ਕਹਦੇ ਸੱਚ ਮੈਨੂੰ ਸੱਤੂ, ਹੈਂ?
Happy birthday.
Happy birthday. ਕੱਟ ਗਏ ਕੇਕ ਫਿਰ?
ਕੱਟ ਲੈ ਯਾਰ।
ਹੈਂ?
ਬਣਾ ਕੇ ਕਰੇ ਤੇ।
ਹੈਂ?
ਆਹ ਕੱਟੀ ਜਾਂਦੇ ਆ।
ਕੱਟੀ ਜਾਂਦੇ ਆ।
ਹੋਰ।
ਐਂ ਕਰ ਫਿਰ, ਆਹ ਇੱਥੋਂ ਜੇ ਕੱਟ, ਇੱਥੇ ਜੇ ਕੇਕ ਵਾਹਵਾ ਪਿਆ ਗਾ। ਆ ਹੁਣ ਤੇਰੀ ਵੀਡੀਓ ਚੜ੍ਹ ਜੂਗੀ, ਠੀਕ ਹੈ, ਨੈਟ ਤੇ ਚੜ੍ਹਾ ਦੇਗੇ, ਕੋਈ ਚੱਕਰ ਨਹੀਂ।
ਚੜ੍ਹਾ ਦੇ, ਚੜ੍ਹਾ ਦੇ, ਕੋਈ ਨਹੀਂ।
ਹੈਂ? ਚੜ੍ਹਾ ਦੇ, ਚੜ੍ਹਾ ਦੇ, ਕਹਿੰਦਾ ਕੋਈ ਚੱਕਰ ਨਹੀਂ ਆ। ਇਹੋ ਜਿਹਾ ਖੁਸ਼ ਦਿਲ ਬੰਦਾ ਹੋਣਾ ਚਾਹੀਦਾ ਬਾਈ, ਜਮਾਂ ਮਸਤ ਮੌਲਾ, ਇਹਨੂੰ ਕੋਈ ਫਿਕਰ ਨਹੀਂ, ਕੋਈ ਫਾਕਾ ਨਹੀਂ। ਹਜੇ ਇਹਨੇ ਆਪਦੀ ਉਧਰ ਮੋਟਰ ਬੰਦ ਕਰਕੇ ਆਉਣੀ ਆ, ਕਹਿੰਦਾ ਕੋਈ ਨਹੀਂ ਚਾਚਾ ਯਾਰ ਤੂੰ ਬਾਜ ਮਾਰ ਦੇ, ਕਹਿੰਦਾ ਮੈਂ ਕਰਾ ਕੇ ਜਾਊਂਗਾ। ਖੁਸ਼ ਦਿਲ ਬੰਦਾ ਬਈ, ਠੀਕ ਹੈ, ਵਧੀਆ ਗੱਲਬਾਤ ਆ, ਵਧੀਆ ਰੰਗ ਮਾਹੌਲ ਆ ਭਾਈ। ਠੰਡੀ ਠਾਰ ਹਵਾ ਚੱਲੀ ਨਾ, ਡੱਡੂ ਬੋਲੀ ਜਾਂਦੇ ਆ ਤੇ ਇੱਧਰ ਭਾਈ ਪਤਾ ਨਹੀਂ ਆ ਭੇੜੀਏ ਜੇ ਕਿ ਕੀ ਕੁੱਤੇ ਜੇ ਚੂਕੀ ਜਾਂਦੇ ਆ, ਰੋਈ ਜਾਂਦੇ ਆ ਕੁੱਤੇ। ਊ ਇਹਨਾਂ ਦਾ ਟਾਈਮ ਜਾ ਹੁੰਦਾ ਆ ਤਾਂ ਹੁਣ ਇਹ ਉਹਦੇ ਆਖਣ ਨੂੰ ਬਹੂ ਯਾਦ ਕਰਦੇ ਆ, ਬਹੂ ਬਹੂ। ਉਹ ਤਾਰੇ ਪਾ ਦੇ ਆਖਣ ਵਾਂਗੂ ਜਿਹੜੇ ਕਹਿੰਦਾ ਭਾਈ, ਜਿਨ੍ਹਾਂ ਦਾ ਵਿਆਹ ਨਹੀਂ ਹੁੰਦਾ, ਛੜੇ ਮਰ ਜਾਂਦੇ ਆ ਜਿਹੜੇ, ਉਹ ਫਿਰ ਦੁਬਾਰੇ ਜਨਮ ਲੈਂਦੇ ਆ, ਅਗਲੇ ਜਨਮ 'ਚ ਕੁੱਤੇ ਬਣਦੇ ਹੈਗੇ। ਕੁੱਤੇ ਬਣ ਕੇ ਫਿਰ ਰਾਤ ਨੂੰ ਜਿਹੜੇ ਚੂਕਦੇ ਆ, ਫਿਰ ਉਹ ਰਾਤ ਨੂੰ ਐ ਤਾਂਹ ਨੂੰ ਮੂੰਹ ਕਰਕੇ ਕਹਿੰਦੇ ਆ, ਬਹੂ। ਹੈਂ? ਤੇ ਆ ਵੇਖ, ਇਹ ਬਾਹਲੀ ਜ਼ੋਰ ਦੀ ਕਹੀ ਜਾਂਦਾ ਯਾਰ ਹਨਾ, ਬਹੂ, ਬਾਹਲੀ ਲੰਮੀ ਹੇਕ ਲੈ ਜਾਂਦਾ। ਇਹ ਕਿਹੜਾ ਆਪਣੇ ਖੱਤਾ ਆ ਗਿਆ? Happy birthday to you, happy birthday to me. ਹਾਂਜੀ, ਤੇ ਬਈ ਆਉਣ ਵਾਲੇ ਗਾਂਹ ਵਾਲੀ ਜਿਹੜੀ ਆਪਣੀ ਟ੍ਰਿਪ ਆ, 100% ਆਹ ਜਿਹੜੀ 100 ਸੀਸੀ ਮੋਟਰਸਾਈਕਲ ਤੁਹਾਨੂੰ ਦਿਖ ਰਹੀ ਆ ਹੋਂਡੇ ਵਾਲਿਆਂ ਦੀ, ਹੀਰੋ ਹੋਂਡਾ, ਇਹਦੇ ਉੱਤੇ ਆਪਣੀ ਹੋ ਸਕਦੀ ਆ CD deluxe. ਤੇ ਚੱਲਦੇ ਆ ਹੁਣ, ਪਾਉਂਦੇ ਆ ਚਾਲੇ, ਮਾਰਦੇ ਆ ਹੌਲੈਂਡ ਦਾ ਸੈਲਫ। ਪਾਣੀ ਪੂਣੀ ਪੀਣਾ ਮਿੱਤਰਾ? ਹੈਂ? Thank you, ਬਹੁਤ ਬਹੁਤ ਤੇਰਾ thank you. ਬੀੜੀ ਬੱਤਾ ਲਾ ਲਾ। Thank you. ਚੱਪਲਾਂ ਸੇ ਆ ਗਈਆਂ ਓਏ, ਆ ਬੰਗਾ।
ਪਜਾਮਾ ਵੀ ਇੱਥੇ ਆ ਗਿਆ। ਐਵੇਂ ਨਹੀਂ ਕਹਿੰਦੇ ਅਖੇ ਆਹ ਰੁੱਤ ਦੇ ਵਿੱਚ ਨਾ, ਅਖੇ ਕਹਿੰਦਾ ਝੱਗੇ ਦੋ ਹੋ ਜਾਂਦੇ ਆ, ਪਜਾਮਾ ਇੱਕ ਹੀ ਰਹਿੰਦਾ। ਇੱਕ ਪਜਾਮੇ ਨਾਲ ਦੋ ਝੱਗੇ ਸਿਉਣੇ ਪੈ ਜਾਂਦੇ ਆ। ਚੱਕਰ ਕੀ ਆ, ਇਹ ਤੜਕੇ ਦਾ ਬਾਈ ਆ ਮੰਜੇ ਤੇ ਆਈਂ ਪਿਆ ਤੇ ਆਹ ਵਿਚਾਰਾ ਭਾਈ ਆਪਣੇ ਪਾਇਆ ਹੈ। ਚਲੋ ਜੀ, ਆ ਸ਼ੇਰਾ ਕਰਦੇ ਖੜਾ ਤੇ ਬੱਦਲਬਾਈ ਵਾਲਾ ਮੌਸਮ ਹੈ, ਕਿਤੇ ਭਿੱਜ ਭੁੱਜ ਨਾ ਜਾਵੇ, ਤੜਕੇ ਆ ਕੇ ਸੌਣਾ ਵੀ ਇੱਥੇ ਹੈ। ਚੱਲ ਗਏ ਫਿਰ, ਜਾਂਦੇ ਉਹ ਬੰਨਾ ਵੀ ਬੰਦ ਕਰਕੇ ਆਣਾ ਆਪਾਂ। ਆ ਮੋਟਰਸਾਈਕਲ ਚਾਬੀ ਫੜ ਕਰ, ਪਾਣੀ ਪੀਣਾ ਤਾਂ ਗੱਲ ਕਰ।
ਪਾਣੀ ਬਸ ਚੱਲ
ਅਸੀਂ ਅਸੀਂ ਅਸੀਂ
ਤੇਰੇ ਲੱਗਦੇ ਨੇ ਬੋਲ ਪਿਆਰੇ।
ਕਰਦਾ। ਲਓ ਜੀ, ਫਾਈਨਲੀ ਪਹੁੰਚ ਗਏ ਘਰੇ। ਮੰਮੀ, ਓ ਮੰਮੀ, ਸੁੱਤੀ ਪਈ ਆ ਹੈਂ? Happy birthday. ਹੈਂ ਮੰਮੀ? ਨਹੀਂ ਨਹੀਂ ਨਹੀਂ, ਤੇ ਤੂੰ ਮੇਰਾ ਜਨਮ ਦਿਨ ਦਾ ਕੇਕ ਕੱਟਣਾ ਸੀਗਾ ਤੇ ਤੁਸੀਂ ਤਾਂ ਮੈਨੂੰ ਅੱਜ ਖੇਤ ਹੀ, ਤੁਸੀਂ ਤਾਂ ਬਰੇ ਗੁਜ਼ਾਰਤੇ ਹੈਂ। ਇਹੋ ਜਿਹੇ ਬਰਥਡੇ ਤੁਸੀਂ ਮਨਾਉਂਦੇ ਹੋ ਮੇਰੇ ਭਾਈ? ਟਾਈਮ ਦੱਸ ਦੇ ਭਾਈ, ਟਾਈਮ ਹੋ ਗਿਆ 9:30 ਵਜੇ ਦਾ। ਇਹ ਹੁੰਦਾ ਟਾਈਮ ਪੀਸ। ਇਹ ਭਾਈ ਉਹੀ ਤੜਕੇ ਵਾਲੀ ਚੂਰੀ, ਅਸੀਂ ਜ਼ਿਆਦਾ ਆਹੀ ਖਾਂਦੇ ਹੁੰਦੇ ਆ। ਹੁਣ ਥੱਕੇ ਥੁੱਕੇ ਹੋ ਗਏ, ਬੁਰਕੀ ਤੋੜਨ ਦੀ ਹਿੰਮਤ ਵੀ ਨਾ ਹੋਵੇ, ਉਦੋਂ ਫਿਰ ਫੋਨ ਕਰ ਦਈਦਾ ਵੀ ਚੂਰੀ ਕੁੱਟ ਕੇ ਰੱਖ ਦਿਓ।
ਝੋਟਾ। ਜਗ ਰਹੀਆਂ ਮੋਮਬੱਤੀਆਂ ਤੇ ਉੱਤੇ ਲਿਖਿਆ ਹਸਬੈਂਡ ਤੇ ਉਧਰ ਲਿਖਿਆ ਹੈਪੀ ਬਰਥਡੇ। ਤੇ ਇਹ ਭਾਈ ਕੇਕ ਬੇਅੰਤ ਲੈ ਕੇ ਆਈ ਸੀ ਤੇ ਕੇਕ ਵਿਚਾਰੀ ਲਿਆਂਦੇ ਨੂੰ ਤਾਂ ਬਹੁਤ ਟਾਈਮ ਹੋ ਗਿਆ। ਟਾਈਮ ਹੋ ਗਿਆ ਭਾਈ 10 ਵੱਜ ਕੇ ਤੇ 22 ਮਿੰਟਾਂ ਦਾ। ਖੇਤ ਗਏ ਹੋਏ ਸੀ, ਟਾਈਮ ਖਾਸਾ ਲੱਗ ਗਿਆ ਅੱਜ। ਉੱਧਰੋਂ ਪਾਣੀ ਦੀ ਵਾਰੀ ਵਾਲਾ ਹੋ ਗਿਆ ਸਿਸਟਮ। ਤੇ ਭਾਈ ਜੱਟਾਂ ਦੇ ਇਹੋ ਜਿਹੇ ਕੁਛ ਬਰਥਡੇ ਹੁੰਦੇ ਆ, ਇਹੋ ਜਿਹੀਆਂ ਕੁਛ ਸੈਲੀਬ੍ਰੇਸ਼ਨਾਂ ਹੁੰਦੀਆਂ ਨੇ। ਤੇ ਰੱਬ ਸਬੱਬੀ ਬਸ ਠੀਕ ਹੈ, ਕੱਟੀ ਜਾਂਦੇ ਆ। ਤੇ ਊਂ ਕੋਈ ਆਸ ਉਮੀਦ ਹੈ ਹੀ ਨਹੀਂ ਸੀ। ਬਾਕੀ ਚਲੋ ਕੱਟਦੇ ਆ ਕੇਕ, ਕੱਟੀਏ ਫਿਰ। ਲਓ ਜੀ, ਕੱਟਦੇ ਆ ਕੇਕ। ਹਾਂ, ਸਮਾਂ ਇਸ ਵਕਤ 10:30 ਵੇਲੇ ਦਾ, 10 ਵੱਜ ਕੇ 27 ਮਿੰਟ ਹੋ ਗਏ।
ਚਲੋ
ਤੇ ਇੱਕ ਆਪਣੇ ਕਈ ਵਿਦਵਾਨ ਆ ਕੇ ਕਹਿ ਦੇਣਗੇ ਵੀ ਭਾਈ ਫੈਮਿਲੀ ਨੂੰ ਵਿੱਚ ਇਨਵੋਲਵ ਨਹੀਂ ਕੀਤਾ, ਵੀ ਫੈਮਿਲੀ ਨਾਲ ਨਹੀਂ ਕੱਟਿਆ ਕੇਕ ਹੈ ਨਾ, ਵੀ ਦੋਹੇ ਜੀਆਂ ਨੇ ਇਕੱਲਿਆਂ ਨੇ ਕੱਟ ਲਿਆ। ਤਾਂ ਭਾਈ ਟਾਈਮ ਤੁਹਾਨੂੰ ਹੁਣ ਮੈਂ ਦਿਖਾ ਚੁੱਕਿਆ, ਇੰਨਾ ਹੋ ਗਿਆ। ਤੇ ਫੈਮਿਲੀ ਭਾਈ ਪਈ ਆ ਸਾਡੀ ਸੁੱਤੀ, ਠੀਕ ਹੈ। ਤੇ ਮੈਂ ਆਇਆ ਸੀ, ਮੰਮੀ ਉਦੋਂ ਹੀ ਸੁੱਤੀ ਪਈ ਸੀ, ਤੁਸੀਂ ਦੇਖਿਆ ਹੋਣਾ ਬਲੌਗ ਦੇ ਵਿੱਚ। ਤੇ ਤਾਂ ਕਰਕੇ ਕਿਉਂਕਿ ਉਸ ਤੋਂ ਬਾਅਦ ਫਿਰ ਮੈਨੂੰ ਜਾਣਾ ਪੈ ਗਿਆ ਸੀਗਾ। ਜਿਹੜਾ ਮੁੰਡਾ ਮੋਟਰਸਾਈਕਲ ਲੈ ਕੇ ਮੇਰੇ ਨਾਲ ਸੀਗਾ ਉਹਨੂੰ, ਕਿਉਂਕਿ ਆਥਣੇ ਪੈਗ ਪੁੱਗ ਲਾਉਣ ਵਾਲੇ ਹੁੰਦੇ ਆ ਭਾਈ, ਉਹਨਾਂ ਨੂੰ ਦਵਾ ਦਵੂ ਕੇ ਲਿਆਂਦੀ। ਤੇ ਉਸ ਤੋਂ ਬਾਅਦ ਆ ਕੇ ਨਹਾਤਾ ਨੂਤਾ, ਰੋਟੀ ਰਾਟੀ ਖਾਧੀ, ਤਾਂ ਲੇਟ ਕਾਫੀ ਹੋ ਗਏ ਸੀਗੇ। ਤਾਂ ਕਰਕੇ ਵੀ ਹੁਣ ਉਹ ਸੁੱਤੇ ਪਏ ਆ, ਅਸੀਂ ਕਿਹਾ ਵੀ ਚਲੋ ਕਿਉਂ ਹੁਣ ਡਿਸਟਰਬ ਕਰਨੇ ਆ, ਹੈ ਨਾ। ਤੇ ਤਾਂ ਕਰਕੇ ਤੇ ਬਾਕੀ
ਕੱਟੋ ਜਲਦੀ।
ਕੱਟਦੇ ਆ ਕੇਕ ਕਰਾ ਜੀ। ਪਹਿਲਾਂ ਮੋਮਬੱਤੀਆਂ ਬੁਝਾਵਾਂ।
ਹੂੰ।
ਹੈਪੀ ਬਰਥਡੇ ਟੂ ਮੀ, ਪਹਿਲਾਂ ਖੇਤ ਕਰੀ ਗਏ, ਹੈਪੀ ਬਰਥਡੇ ਟੂ you ਹੈ ਟੂ ਮੀ। ਹੁਣ ਭਾਈ ਇੱਥੇ ਕਰਦੇ ਹਾਂ ਆਪਾਂ। ਲੈ ਬਾਈ, ਮੋਮਬੱਤੀਆਂ ਦਿੱਤੀਆਂ ਬੁਝਾ, ਹੁਣ ਇਹਨਾਂ ਨੂੰ ਕੱਢ ਦੇ।
ਲਾ ਦੋ
ਆ ਜਾ ਭਾਈ, ਆ ਜਾ, ਆ ਜਾ, ਆ ਜਾ। Happy birthday to me. ਨੂੰ ਇੱਥੇ ਕਰ। ਚਲ
ਚਲੋ ਕੱਟੋ।
ਲਓ ਜੀ, ਐਸ ਲੋਟ।
ਥੋੜਾ ਜਿਹਾ ਕੱਟਿਓ, ਇਧਰੋਂ ਕੱਟੋ।
ਹਾਂ, ਇੱਥੋਂ ਆਪਾਂ
ਹੂੰ। ਇਹਦੇ ਨਾਲ ਚੱਕੋ।
ਹੂੰ ਹੂੰ ਹੈਪੀ ਬਰਥਡੇ ਐ।
ਖਾਓਗੇ ਕਿਵੇਂ? ਲੈ ਮੈਂ ਖਾਵਾਂ।
ਹਲੋ।
ਸਰਪ੍ਰਾਈਜ਼ ਕਰੋ, ਸਰਪ੍ਰਾਈਜ਼ ਸਰਪ੍ਰਾਈਜ਼ ਕਿਆ ਬੋਲਤੇ ਹੋ?
ਦੱਸੋ ਕੀ ਹੈ?
ਕਰ ਸਕਦਾ ਕੋਈ ਗੈਸ ਇਹਦੇ ਵਿੱਚ ਕੀ ਹੋ ਸਕਦਾ? ਕੀ ਹੈ ਵੈਸੇ?
ਤੁਸੀਂ ਕਰੋ, ਤੁਸੀਂ ਕਰੋ ਗੈਸ।
ਪਹਿਲਾਂ ਮੂੰਹ ਸਾਫ਼ ਕਰ, ਫਿਰ ਕਰਨਾ ਗੈਸ। ਕੋਈ ਆਈਡੀਆ ਨਹੀਂ। ਖੋਲ ਕੇ ਦੇਖੀ। ਲਓ ਜੀ, ਖੋਲਦੇ ਹਾਂ, ਦੇਖਦੇ ਹਾਂ ਕੀ ਆ। ਇਹ ਕਹਿੰਦੀ ਭਾਈ ਸਰਪ੍ਰਾਈਜ਼ ਆ। ਦੇਖਦੇ ਹਾਂ ਸਰਪ੍ਰਾਈਜ਼ ਕੀ ਆ।
ਕਿਤੇ ਨਹੀਂ ਤੁਹਾਨੂੰ।
ਚਲੋ ਜੀ, ਖੋਲਦੇ ਹਾਂ। ਇੱਧਰਲਾ ਤੂੰ ਖੋਲ ਲੈ।
ਨਹੀਂ ਨਹੀਂ, ਤੁਸੀਂ ਖੋਲਣਾ ਆ ਤਾਂ ਕਰ।
ਖੋਲਦੇ ਹਾਂ ਬਈ ਮਿੱਤਰੋ ਗਿਫਟ। ਹੁਣ ਬਾਕੀ ਤਾਂ ਫਲੋਰ ਥੱਲੇ ਨੂੰ ਕਰਮ ਵਾਲਾ ਸੀਗਾ, ਹੁਣ ਤਾਂ ਉਹ ਬੱਕਰੀਆਂ ਵਧਾ ਦੇਣਾ।
ਗਲਾ ਅਗਲਾ ਖਾ ਲੈਣਾ ਚਾਹੀਦਾ। ਹੌਲੀ।
ਹੌਲੀ ਕੀ ਸਬਰ ਆਉਣੀ ਲਾ ਇੱਧਰੋਂ ਖੋਲ। ਬੈਲਟ ਦੀ ਮੈਨੂੰ ਲੋੜ ਸੀ ਬਈ। ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਮੈਨੂੰ ਬੈਲਟ ਲੈ ਦੇ।
ਬ੍ਰਾਂਡ ਹੈ।
ਬ੍ਰਾਂਡ ਆ ਕਹਿੰਦੀ ਕੈਲਵਿਨ ਕਲੀਨ ਦਾ ਹੈ।
ਕਹਿੰਦੇ ਵੀ ਉਹ ਨਹੀਂ ਹੁੰਦੀ ਖਰਾਬ, ਪੈਂਟ ਪਾੜ ਜੂਗੀ ਪਰ ਬੈਲਟ ਨਹੀਂ ਟੁੱਟਦੀ।
ਬਾਈ ਰੀਜਨਲ ਸੀਕੇ ਦੀ ਰੀਜਨਲ ਆ।
ਓਰੀਜਨਲ ਹੈ।
ਸੀਕੇ ਦੀ ਬੈਲਟ, ਕਿਉਂਕਿ ਮੇਰੇ ਕੋਲ ਇਹ ਇੱਕ ਸੀ, ਇੱਕ ਮੇਰੇ ਟੁੱਟ ਗਈ ਸੀਗੀ ਤੇ ਇੱਕ ਹੀ ਰਹਿ ਗਈ ਸੀਗੀ, ਤਾਂ ਕਰਕੇ ਮੈਂ ਬੈਲਟ ਮੈਨੂੰ ਚਾਹੀਦੀ ਸੀ ਕੰਮ।
ਮੈਂ ਕਿਹਾ ਬਲੈਕ ਤਾਂ ਹੈਗੀ ਆ ਬਰਾਊਨ ਰੱਖੀ ਹੋਈ। ਇਹ ਮੈਂ ਆਪ ਕੋਲ ਪਈ ਹੈ।
ਲਓ ਜੀ, ਦੂਜਾ ਖੋਲਦੇ ਹਾਂ ਹੁਣ, ਇਹ ਚ ਦੇਖਦੇ ਹਾਂ ਕੀ ਨਿਕਲਦਾ। ਪਹਿਲਾਂ ਤਾਂ ਕੰਮ ਦਾ ਹੁਣ ਤਾਂ ਮੈਂ ਨਿੱਕਰ ਪਾਈ ਬੈਠਾ, ਨਹੀਂ ਤਾਂ ਲਾ
ਲਾਉਣ ਵਾਲਾ ਤੇ ਇਹ ਵੀ ਨਹੀਂ ਹੈ, ਇਹ ਵੀ ਬਾਹਰ ਅੰਦਰ ਜਾਂਦੀ ਹੈ। ਇਹ ਵੀ ਬ੍ਰਾਂਡ ਹੈ। ਅਰੋਮਾ ਫ੍ਰੈਗਰੈਂਸ।
ਐਕਸਪਲੋਰ ਅਰੋਮਾ ਫ੍ਰੈਗਰੈਂਸ। ਦੂਜਾ ਗਿਫਟ ਆਇਆ ਜੀ ਆਪਾਂ ਨੂੰ ਆਹ, ਤੇ ਵਧੀਆ ਘੈਂਟ ਹੈ, ਐਕਸਪਲੋਰ ਪਰਫਿਊਮ।
ਬੋਲੀ ਸੋਹਣੀ ਹੈ ਫ੍ਰੈਗਰੈਂਸ ਇਹਦੀ।
ਬਈ ਆਪਾਂ ਦੇਣੀ ਆ ਛਿੜਕ ਕੇ, ਕਿਹੋ ਜਿਹੀ ਦੀ ਸਮੈਲ ਹੈ।
ਦੋ ਕਿਵੇਂ ਆਏ? ਇੱਕ ਪਰਫਿਊਮ, ਇੱਕ ਉਹ ਦੂਜਾ,
ਦੋ ਸਪਰੇ। ਹਾਂ, ਇੱਕ ਆਹ, ਇੱਕ ਬਾਡੀ ਨੂੰ ਆ ਤੇ ਇੱਕ ਕੱਪੜਿਆਂ ਵਾਸਤੇ।
ਇੱਕ ਈਊ ਦਾ ਆ ਗਿਆ, ਈਊ ਦਾ ਪਰਫਿਊਮ ਆ ਗਿਆ।
ਖੁਸ਼ਬੂ ਬਾਹਲੀ ਸੋਹਣੀ ਸਮੋਕ ਦੀ ਹੈ। ਸੋਹਣੀ ਹੈ ਬੜੀ ਸੋਹਣੀ।
ਘੈਂਟ ਆ
ਕਿੰਨੀ ਸੋਹਣੀ ਹੈ ਨਾ ਇਹ ਬੋਟਲ ਵੀ।
ਤਾਂ ਲਓ ਜੀ, ਆਹ ਸੀ ਆਪਣੇ ਗਿਫਟ ਤੇ ਘੈਂਟ ਹੈ। ਤੇ ਬਹੁਤ ਬਹੁਤ thank you ਭਾਈ ਬੀਬਾ ਤੇਰਾ ਹੈ ਇੰਨੇ ਪਿਆਰੇ ਗਿਫਟ ਦੇਣ ਵਾਸਤੇ। ਤੇ ਭਾਈ ਇਹੋ ਜਿਹਾ ਕੁਛ ਹੁੰਦਾ ਭਾਈ ਆਪਣੇ ਜ਼ਿਮੀਂਦਾਰਾਂ ਦਾ ਡੇਲੀ ਦਾ ਰੂਟੀਨ, ਜਾਂ ਕਹਿ ਲਓ ਜਨਮ ਜੁਨਮ ਦਿਨ, ਐਂ ਤੁਰਦੇ ਫਿਰਦਿਆਂ ਦੇ ਸਾਡੇ ਲੰਘ ਜਾਂਦੇ ਹੈਗੇ। ਤੇ ਬਾਕੀ ਇਹ ਸੀ ਭਾਈ ਆਪਣਾ ਅੱਜ ਦਾ ਬਲੌਗ। ਟਾਈਮ ਖਾਸਾ ਹੋ ਗਿਆ ਤੇ ਹੁਣ ਸੌਣ ਦੀਆਂ ਤਿਆਰੀਆਂ ਕਰਦੇ ਹਾਂ। ਤੜਕੇ 5 ਵਜੇ ਉੱਠ ਕੇ ਫਿਰ ਉਹੀ ਡੇਲੀ ਦਾ ਰੂਟੀਨ ਵਰਕ, ਲੇਬਰ ਨੂੰ ਲੈ ਕੇ ਜਾਣਾ, ਝੋਨਾ ਵਗੈਰਾ ਲਾਉਣਾ, ਠੀਕ ਹੈ, ਕੱਦੂ ਕਰਕੇ ਦੇਣਾ ਉਹਨਾਂ ਨੂੰ। ਤੇ ਜੇ ਭਾਈ ਤੁਹਾਨੂੰ ਵਧੀਆ ਲੱਗਿਆ, ਠੀਕ ਹੈ, ਬਲੌਗ ਆਪਣਾ, ਤਾਂ ਭਾਈ ਲਾਈਕ ਵਾਲਾ ਬਟਨ ਦੱਬ ਦਿਓ, ਤੇ ਜੇ ਕੋਈ ਕਰਨ ਯੋਗ ਲੱਗਿਆ ਸੋਹਣਾ ਜਿਹਾ ਕੋਈ ਕਮੈਂਟ ਵੀ ਛੱਡ ਦਿਓ। ਤੇ ਜੇ ਭਾਈ ਤੁਸੀਂ YouTube ਤੇ ਦੇਖ ਰਹੇ ਹੋ ਆਪਣੀ ਵੀਡੀਓ ਤਾਂ ਕੀ ਕਰ ਲਓ?
Subscribe,
subscribe. ਤੇ ਜੇ ਦੇਖ ਰਹੇ ਹੋ Facebook ਤੇ
ਲਾਈਕ।
ਫੋਲੋ, ਤਾਂ ਭਾਈ ਫੋਲੋ ਲਾਜ਼ਮੀ ਕਰ ਲਿਓ। ਤੇ ਬਾਕੀ ਆਪਣੇ ਸਾਫ ਸੁਥਰੀ ਗੱਲਬਾਤ ਕਹਿਣ ਦਾ ਭਾਵ ਹੈ ਵੀ ਜਿਹੜੀ ਭਾਈ ਤੁਸੀਂ ਪਰਿਵਾਰ ਦੇ ਵਿੱਚ ਬੈਠ ਕੇ ਦੇਖ ਸਕਦੇ ਹੋ, ਸੁਣ ਸਕਦੇ ਹੋ, ਇਹੋ ਜਿਹੀਆਂ ਭਾਈ ਪੇਂਡੂ ਆਮ ਜਿਹੜੀਆਂ ਆਪਣੀਆਂ ਗੱਲਾਂ ਬਾਤਾਂ, ਰੂਟੀਨ ਵਰਕ ਹੁੰਦਾ, ਤੇ ਜਾਂ ਭਾਈ ਆਪਣੇ ਟਰੈਵਲਿੰਗ ਵਾਲੇ ਜਿਹੜੇ ਵਲੋਗ ਆ ਉਹ ਤੁਹਾਡੇ ਨਾਲ ਸਾਂਝੇ ਕਰਦੇ ਰਹਾਂਗੇ। ਵੀ ਜਿਹੜੇ ਫੈਮਿਲੀ ਪੇਜ ਆ ਆਪਣਾ, ਤੇ ਫੈਮਿਲੀ ਦੇ ਵਿੱਚ ਬੈਠ ਕੇ ਤੁਸੀਂ ਜਿਹੜੇ ਆਪਣੇ ਕੰਟੈਂਟ ਹੈਗੇ ਆ ਉਹ ਦੇਖ ਸਕਦੇ ਹੋ, ਸੁਣ ਸਕਦੇ ਹੋਗੇ। ਕੋਈ ਦਿੱਕਤ ਪਰੇਸ਼ਾਨੀ ਨਹੀਂ ਵੀ ਤੁਸੀਂ ਇਕੱਲਿਆਂ 'ਚ ਬਹਿ ਕੇ ਦੇਖਣਾ ਜਾਂ ਤੁਸੀਂ ਪਰਿਵਾਰ ਦੇ ਵਿੱਚ ਬਹਿ ਕੇ ਨਹੀਂ ਦੇਖ ਸਕਦੇ, ਇੱਦਾਂ ਦਾ ਕੋਈ ਆਪਣਾ ਕੰਟੈਂਟ ਨਹੀਂ ਹੁੰਦਾ। ਤੁਸੀਂ ਪਰਿਵਾਰ ਦੇ ਵਿੱਚ, ਸਾਰੇ ਪਰਿਵਾਰ ਦੇ ਵਿੱਚ ਬਹਿ ਕੇ LED 'ਤੇ ਲਾ ਕੇ ਦੇਖ ਸਕਦੇ ਹੋ। ਜਿੱਥੋਂ ਤੱਕ ਭਾਈ ਸਾਨੂੰ ਲੱਗਦਾ ਤੇ ਅਸੀਂ ਕੋਸ਼ਿਸ਼ ਕਰਦੇ ਹੁੰਦੇ ਹਾਂ ਕਿ ਇੱਦਾਂ ਦੇ ਤੁਹਾਡੇ ਵਾਸਤੇ ਕੰਟੈਂਟ ਲੈ ਕੇ ਆਈਏ।
ਤਾਂ ਕਿ ਤੁਹਾਨੂੰ ਇਹ ਨਾ ਹੋਵੇ ਵੀ ਭਾਈ ਫੋਨ ਸਾਈਡ ਤੇ ਜਾ ਕੇ ਕੋਈ ਦੇਖਣਾ ਪਵੇ, ਸੁਣਨਾ ਪਵੇ। ਤੇ ਜੇ ਭਾਈ ਵਧੀਆ ਲੱਗਦਾ ਤਾਂ ਲਾਈਕ ਸ਼ੇਅਰ ਕਰ ਦਿਆ ਕਰੋ। ਤੇ ਬਾਕੀ ਬਹੁਤ ਬਹੁਤ ਮਿਹਰਬਾਨੀ ਸਾਡੇ ਨਾਲ ਜੁੜਨ ਵਾਸਤੇ, ਸਾਨੂੰ ਇੰਨਾ ਪਿਆਰ ਦੇਣ ਵਾਸਤੇ। ਤਾਂ ਅੱਜ ਦਾ ਵਲੌਗ ਇੱਥੇ ਆਪਾਂ ਸਮਾਪਤ ਕਰਦੇ ਹਾਂ। ਮਿਲਦੇ ਹਾਂ ਨਵੇਂ ਦਿਨ ਨਾਲ, ਨਵੀਂ ਸ਼ੁਰੂਆਤ ਨਾਲ, ਨਵੇਂ ਕੰਮ ਧੰਦੇ ਨਾਲ, ਨਵੇਂ ਕਿਸੇ ਟ੍ਰਿਪ ਟੂਰ ਨਾਲ। ਠੀਕ ਹੈ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਠੀਕ ਹੈ। ਲਓ ਬਈ, ਜਿੱਦਾਂ ਕਿ ਤੁਹਾਨੂੰ ਪਤਾ ਵੀ ਆਪਾਂ ਰਾਤ ਕੇਕ ਕੂਕ ਕੱਟ ਲਿਆ ਸੀਗਾ, ਤੇ ਅੱਜ 31 ਤਰੀਕ ਆ ਕਿ 1 ਤਰੀਕ ਆ? 1 ਤਰੀਕ ਆ, ਅਗਲਾ ਦਿਨ ਬਈ। ਤੇ ਮੰਮੀ ਕਹਿੰਦੀ ਤੁਸੀਂ ਰਾਤ ਸਾਨੂੰ ਠਾ ਲੈਂਦੇ। ਉਹ ਮੈਂ ਕਿਹਾ ਵੀ ਸੁੱਤੇ ਪਏ ਸੀ। ਕਹਿੰਦੀ ਹੋਰ, ਕਹਿੰਦੀ ਤੇਰਾ ਡੈਡੀ ਵੀ ਥੱਕਿਆ ਸੀ। ਤੇ ਹਾਂ, ਤੇ ਕਹਿੰਦੀ ਭਾਈ ਹੁਣ ਲੈ ਲਾ ਤੂੰ ਜਿਹੜਾ ਸ਼ਗਨ ਲੈਣਾ ਗਾ, ਸ਼ਗਨ ਕੱਢੀ ਫਿਰਦੀ ਆ। ਕਹਿੰਦੀ ਰਾਤ ਮੈਂ ਦੇਣ ਵਾਸਤੇ ਰੱਖਿਆ ਸੀਗਾ, ਲਿਆ ਫੜਾ ਭਾਈ। ਇੰਨੇ ਕੁ ਨਾਲ ਸਰ ਜੂਗਾ।
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ। ਭੈਣ ਭਰਾਵਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕੀ ਫਤਿਹ।
ਮੇਰੇ ਪੁੱਤ ਦਾ ਹੈਪੀ ਬਰਥਡੇ। ਹੁਣ ਸ਼ਗਨ ਦਿੱਤਾ ਮੇਰੇ ਬੇਟੇ ਨੂੰ। ਰਾਤ ਮੈਂ ਸੌਂ ਗਏ ਸੀ ਅਸੀਂ, ਇਹਦਾ ਡੈਡੀ ਤੜਕੇ ਆਦਾ ਫੜਾ ਕੇ ਗਿਆ ਦਾ ਤੁਸੀਂ 250-250 ਰੁਪਇਆ ਤੁਹਾਡਾ ਦੋਨਾਂ ਜੀਆਂ ਦਾ।
ਦੋਹੇ ਜੀਆਂ ਦਾ ਭਾਈ 250-250 ਆ।
ਨਾ।
ਇਹਨੂੰ ਹੁਣ 250-250 ਹੁਣ ਇਹਨੂੰ ਖੁੱਲ੍ਹਾ ਕਰਾ ਕੇ ਰੱਖਾਂ ਮੈਂ। ਤੇ ਬਾਪੂ ਤੜਕੇ ਤੜਕੇ ਖੇਤ ਜਾ ਵੜਿਆ, ਆਪਾਂ ਹੁਣ ਲੇਬਰ ਵਗੈਰਾ ਲੈ ਕੇ ਆਉਂਦੇ ਆ। ਤੇ ਬਾਕੀ ਰਾਤ ਆਪਾਂ ਬਲੌਗ ਦੀ ਐਂਡਿੰਗ ਕਰਤੀ ਸੀਗੀ, ਤੇ ਇਹ ਵੀ ਭਾਈ ਵਿੱਚ ਸੀਨ ਲਾ ਦਿੰਨੇ ਆ ਆਪਾਂ ਹੁਣ। ਤੇ ਬਾਕੀ ਇਹ ਸੀ ਆਪਣਾ ਬਰਥਡੇ ਵਾਲਾ ਬਲੌਗ। ਤੇ ਬਾਕੀ ਭਾਈ ਦੇਣੇ ਆ, ਹਾਂ, ਕੀ ਬਣਦਾ। ਹਜੇ ਤਾਂ ਆਪਣੇ ਹੇਮਕੁੰਡ ਵਾਲੇ ਚੱਲੀ ਜਾਂਦੇ ਆ, ਹੋ ਸਕਦਾ ਇਹ ਵੀ ਵਲੌਗ ਥੋੜ੍ਹਾ ਜਿਹਾ ਲੇਟ ਆਵੇ ਤੁਹਾਡੇ ਤੱਕ। ਤੇ ਬਾਕੀ ਉਸ ਤੋਂ ਬਾਅਦ ਬਣਾਉਂਦੇ ਆ ਪ੍ਰੋਗਰਾਮ ਕੋਈ ਹੋਰ ਟ੍ਰਿਪ ਦਾ। ਠੀਕ ਹੈ ਜੀ, ਮਿਲਦੇ ਆ।